ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ ਔਰ ਨਵੀਂ ਵੀਡੀਓ ਦੇ ਵਿੱਚ। ਸੋ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਹੋਵੇਗਾ ਕਿ ਆਪਾਂ ਘੁੰਮ ਰਹੇ ਹਾਂ ਇਸ time Time Square Manhattan New York ਦੇ ਵਿੱਚ। ਸੋ ਇੱਥੇ ਦੀਆਂ ਜੋ ਖੂਬਸੂਰਤ ਬਿਲਡਿੰਗਾਂ ਔਰ ਜਗਮਗ ਜਗਮਗ ਤੁਸੀਂ ਦੇਖ ਰਹੇ ਹੋ, ਇਹ ਹੈਗਾ Time Square Manhattan city. ਸੋ ਇਸ ਜਗ੍ਹਾ ਨੂੰ ਐਕਸਪਲੋਰ ਕਰਨ ਵਾਸਤੇ ਆਪਾਂ ਕਾਫੀ ਟਾਈਮ ਤੋਂ ਪਲਾਨ ਕਰ ਰਹੇ ਸੀ ਤੇ ਤੁਸੀਂ ਦੇਖ ਵੀ ਰਹੇ ਹੋ ਇਸ ਵੀਡੀਓ ਦੇ ਵਿੱਚ ਕਿ ਕਿੰਨਾ ਸੋਹਣਾ ਨਜ਼ਾਰਾ ਇਸ New York ਦੇ ਮੈਨਹੈਟਨ ਸਿਟੀ ਦਾ। ਸੋ ਦੱਸਦਾ ਜਾਵਾਂ ਕਿ ਜਦੋਂ ਵੀ ਤੁਸੀਂ ਇਸ ਮੈਨਹੈਟਨ ਸਿਟੀ ਦੇ Time Square ਨੂੰ ਐਕਸਪਲੋਰ ਕਰਨ ਦੀ ਸੋਚੋਗੇ ਤਾਂ ਬੈਸਟ ਇਹੀ ਹੈ ਕਿ ਤੁਸੀਂ ਜਾਂ ਤੇ ਜਿਹੜਾ ਬੱਸ ਦਾ ਟੂਰ ਚੱਲਦਾ ਹੈ ਇੱਥੋਂ ਦੀ, ਉਸ ਟੂਰ ਨੂੰ ਲੈ ਲਵੋ।
ਠੀਕ ਹੈ।
ਨਹੀਂ ਤੇ ਫਿਰ ਜਿੱਦਾਂ ਲੋਕੀ ਪੈਦਲ ਘੁੰਮ ਰਹੇ ਨੇ, ਲੋਕੀ ਬਾਹਰੋਂ ਟਰੇਨਾਂ 'ਤੇ ਸਫ਼ਰ ਕਰਕੇ ਇੱਥੇ ਪਹੁੰਚਦੇ ਨੇ Time Square 'ਤੇ, ਤਾਂ ਉਹ ਵੀ ਇੱਕ ਬਹੁਤ ਵਧੀਆ ਆਈਡੀਆ ਹੈ। ਪਰ ਜਦੋਂ ਗਰਮੀ ਹੋ ਜਾਂਦੀ ਹੈ ਤਾਂ ਇੰਨਾ ਵਧੀਆ ਨਹੀਂ ਹੈਗਾ ਇੱਥੇ, ਕਿਉਂਕਿ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਫਿਰ ਨਹੀਂ ਮਜ਼ਾ ਆਉਂਦਾ।
ਚਲਾ ਲੈਂਦੇ ਹਾਂ। ਇਹ Time Square.
ਰਿਕਸ਼ੇ ਬਹੁਤ ਜ਼ਿਆਦਾ ਨੇ ਇੱਥੇ, ਦੇਖੋ ਰਾਈਡ ਲੈ ਰਹੇ ਨੇ ਲੋਕੀ ਸਾਰੇ, ਤਾਂ ਕਾਫੀ ਇੰਜੋਏ ਕਰਦੇ ਨੇ ਲੋਕੀ। ਯੰਗ ਨੇ ਇੱਥੇ ਜਿਹੜੇ ਜ਼ਿਆਦਾਤਰ ਆ ਰਹੇ ਨੇ, ਕਿਉਂਕਿ ਇੱਥੇ ਕਲੱਬ ਵਗੈਰਾ ਕਾਫੀ ਬਣੇ ਹੋਏ ਨੇ। ਬਾਕੀ ਕਾਫੀ ਲੋਕੀ ਆਪਣੇ ਬੱਚਿਆਂ ਦੇ ਨਾਲ ਆਏ ਹੋਏ ਨੇ, ਬਜ਼ੁਰਗ ਲੋਕਾਂ ਦਾ ਤਾਂ ਵੈਸੇ ਇੱਥੇ ਆਉਣ ਦਾ ਕੋਈ ਫਾਇਦਾ ਵੀ ਨਹੀਂ ਹੈਗਾ। ਸੋ ਇੱਥੇ ਆ ਕੇ ਤੁਸੀਂ ਪੂਰਾ ਇੰਜੋਏ ਕਰ ਸਕਦੇ ਹੋ।
ਰਕਸ਼ੇ ਬੜੇ ਸੋਹਣੇ ਸਜਾਏ ਨੇ ਲੜੀਆਂ ਜਿਹੀ ਲਾ ਕੇ। ਆਹ।
ਬਾਕੀ ਇਸ ਟਾਈਮ ਤਾਂ ਰਸ਼ ਇੰਨਾ ਨਹੀਂ ਲੱਗ ਰਿਹਾ ਕਿਉਂਕਿ ਹਜੇ ਤੱਕ ਟਾਈਮ ਨਹੀਂ ਹੋਇਆ। ਇਸ ਚੀਜ਼ ਨੂੰ ਜੋ ਦੇਖਣ ਦਾ ਅਸਲੀ ਨਜ਼ਾਰਾ ਉਹ ਤਾਂ ਰਾਤ ਨੂੰ ਹੀ ਹੈ। ਸ਼ਾਮ ਨੂੰ ਫਿਰ ਜਦੋਂ ਇੱਥੇ ਜਗਮਗ ਹੁੰਦੀ ਤਾਂ ਫਿਰ ਲੋਕਾਂ ਦਾ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਤੇ ਫਿਲਹਾਲ ਇੰਨਾ ਰਸ਼ ਨਹੀਂ ਹੈਗਾ, ਥੋੜ੍ਹੀ ਦੇਰ ਤੱਕ ਰਸ਼ ਹੋਰ ਵਧਣਾ ਸ਼ੁਰੂ ਹੋ ਜਾਏਗਾ।
ਕਿੰਨੀ ਭੀੜ ਹੋ ਗਈ। ਹਜੇ ਤੇ ਰਾਤ ਨੂੰ ਭੀੜ ਹੋਣੀ। ਕੀ?
ਤੇਰੀ ਖਾਣ ਵਾਲੇ ਪਾਸੇ ਕੁੰਡੀ ਅੜੀ। ਇੱਧਰਲੀ ਗਲੀ 'ਚ ਤਾਂ ਕੁਛ ਨਹੀਂ ਹੈਗਾ, ਤੂੰ ਖਤਮ ਹੋ ਗਿਆ। 3D ਨਹੀਂ ਹੈਗਾ ਇੱਥੇ ਜਿੱਦਾਂ ਚਾਈਨਾ 'ਚ।
Ja.
ਬਾਕੀ ਇੱਕ ਗੱਲ ਹੋਰ, ਜੇ ਤੁਸੀਂ New York ਨੂੰ ਐਕਸਪਲੋਰ ਕਰਨਾ ਚਾਹੁੰਦੇ ਹੋ, ਖਾਸ ਕਰਕੇ ਮੈਨਹੈਟਨ ਨੂੰ, ਤਾਂ ਤੁਸੀਂ ਇੱਕ ਦਿਨ ਦੇ ਵਿੱਚ ਸਾਰੀ ਸਿਟੀ ਨੂੰ ਐਕਸਪਲੋਰ ਨਹੀਂ ਕਰ ਸਕਦੇ। ਬੈਸਟ ਇਹੀ ਕਿ ਤੁਸੀਂ ਸਭ ਤੋਂ ਪਹਿਲਾਂ ਲਿਬਰਟੀ ਦਾ, ਸਟੈਚੂ ਆਫ ਲਿਬਰਟੀ ਦਾ ਜੋ ਕਿ ਟੂਰ ਹੈ, ਉਹਨੂੰ ਕਰ ਲਵੋ। ਫਿਰ ਉਸ ਤੋਂ ਬਾਅਦ ਤੁਸੀਂ ਅਗਲੇ ਦਿਨ ਜੋ ਵਰਲਡ ਟਰੇਡ ਸੈਂਟਰ ਆ, ਉਹਦਾ ਕਰ ਲਓ ਟੂਰ। ਤਾਂ ਇਹ ਜਿਹੜਾ ਟੂਰ ਹੈ ਸਿਰਫ ਰਾਤ ਨੂੰ ਕਰਨ ਵਾਲਾ Time Square ਦਾ, ਦਿਨੇ ਇਸ ਦਾ ਕੋਈ ਵੀ ਫਾਇਦਾ ਨਹੀਂ ਹੈ। ਜਿੰਨਾ ਵੀ ਖੁੱਲ੍ਹਾ ਟਾਈਮ ਲੈ ਕੇ ਆਓਗੇ, ਤੁਹਾਡੇ ਵਾਸਤੇ ਉਨਾ ਹੀ ਜ਼ਿਆਦਾ ਦਾ ਮਜ਼ੇਦਾਰ ਇਹ ਟੂਰ ਰਹੇਗਾ, ਕਿਉਂਕਿ ਘੱਟ ਟਾਈਮ ਦੇ ਵਿੱਚ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਹੀਂ ਦੇਖ ਪਾਓਗੇ। ਤਾਂ ਮੇਰੀ ਸਲਾਹ ਇਹੀ ਹੈ ਕਿ ਜਦੋਂ ਵੀ ਇਸ ਥਾਂ ਨੂੰ ਤੁਸੀਂ ਦੇਖਣ ਵਾਸਤੇ ਆਓਗੇ ਤਾਂ ਜ਼ਿਆਦਾ ਤੋਂ ਜ਼ਿਆਦਾ ਟਾਈਮ ਲੈ ਕੇ ਆਇਓ ਜੇ, ਤਾਂ ਬਿਹਤਰ ਹੀ ਰਹੇਗਾ ਟੂਰ। ਬਾਕੀ ਅਸੀਂ ਇਹ New York ਦੇ ਮੈਨਹੈਟਨ ਸਿਟੀ ਦਾ ਜੋ ਹੈ Time Square ਹੈ, ਇਹਦੀਆਂ ਸਾਰੀਆਂ ਗਲੀਆਂ ਦਾ ਜੋ ਕਿ ਟੂਰ ਇਸ ਟਾਈਮ ਕਰ ਰਹੇ ਹਾਂ। ਅਤੇ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਨੋਟ ਕਰ ਲਿਓ ਵੀ ਕਿਸ ਸਾਈਡ 'ਤੇ ਜ਼ਿਆਦਾ ਬਿਹਤਰ ਤੁਹਾਨੂੰ ਲੱਗਦਾ ਹੈ, ਤਾਂ ਉਸੇ ਹੀ ਸਾਈਡ ਨੂੰ ਜ਼ਿਆਦਾ ਐਕਸਪਲੋਰ ਕਰਨ ਦੀ ਕੋਸ਼ਿਸ਼ ਕਰਨਾ, ਕਿਉਂਕਿ ਜੋ ਵੀ ਮੈਂ ਜਿੰਨੀਆਂ ਵੀ ਇੱਥੇ ਰੋਡ ਨੇ, ਸੜਕਾਂ ਨੇ, ਲੈਫਟ, ਰਾਈਟ ਜਾਂ ਸਟਰੇਟ, ਇਹਨਾਂ ਸਾਰੀਆਂ ਸੜਕਾਂ ਦਾ ਟੂਰ ਲੈ ਚੁੱਕਿਆ ਹੁਣ ਤੱਕ, ਅਤੇ ਥੋੜ੍ਹੇ ਜਿਹੜੀਆਂ ਰਹਿ ਗਈਆਂ ਨੇ ਉਹ ਤੁਹਾਨੂੰ ਹੁਣ ਦਿਖਾਉਂਦੇ ਜਾਂਦੇ ਹਾਂ। ਜਦੋਂ ਜਦੋਂ ਲਾਈਟਿੰਗ ਵੱਧਦੀ ਜਾਏਗੀ ਤਾਂ ਇਹ ਹੋਰ ਵੀ ਮਜ਼ੇਦਾਰ ਹੁੰਦਾ ਜਾਏਗਾ।
ਬੜੀ ਵੱਡੀ ਸਕਰੀਨ।
ਸੋ ਜੀ, ਇਸੇ ਤਰ੍ਹਾਂ ਜੋ ਤੁਸੀਂ ਦੇਖ ਰਹੇ ਹੋ ਸਾਹਮਣੇ ਸਕਰੀਨਾਂ, ਇਹੀ ਨਜ਼ਾਰਾ ਇੱਥੇ ਹੈ। ਐਡਸ ਵਗੈਰਾ ਚੱਲਦੀਆਂ ਨੇ ਜਾਂ ਹੋਰ ਮੂਵੀਜ਼ ਦੇ ਟ੍ਰੇਲਰ, ਇਹੀ ਸਭ ਕੁਛ ਹੈ।
ਸਕਰੀਨਾਂ ਤੇ ਬਹੁਤ ਜ਼ਿਆਦਾ ਵੱਡੀਆਂ ਲਾਈਆਂ ਉਹਨਾਂ ਨੇ।
ਕਿਆ ਬਾਤ ਹੈ ਜੀ, ਕਿਆ ਖੂਬਸੂਰਤ ਨਜ਼ਾਰਾ, ਜਗਮਗ ਜਗਮਗ ਜਗਮਗ। ਨਾਈਕ ਦੀ ਐਡ ਬਹੁਤ ਜ਼ਿਆਦਾ ਇੱਥੇ ਹੋ ਰਹੀ ਹੈ ਇਸ ਟਾਈਮ, ਪਰ ਵਿਊ ਬਹੁਤ ਸ਼ਾਨਦਾਰ ਦੇਖਣ ਵਾਲਾ। ਬਾਕੀ ਇੱਥੇ ਕਾਰ ਪਾਰਕਿੰਗ ਵਗੈਰਾ ਬਿਲਕੁਲ ਨਹੀਂ ਮਿਲਦੀ ਹੈਗੀ। ਪੁਲਿਸ ਜੁਰਮਾਨਾ ਜੋ ਟਿਕਟ ਹੈ ਉਹ ਨਾਲ ਦੀ ਨਾਲ ਹੀ ਦੇ ਦਿੰਦੇ ਨੇ ਇੱਥੇ। ਬਹੁਤ ਇਸ ਚੀਜ਼ ਦਾ ਕੰਮ ਖਰਾਬ ਹੈ। ਥੋੜ੍ਹਾ ਜਿਹਾ ਧਿਆਨ ਨਾਲ ਜੇ ਗੱਡੀ 'ਤੇ ਆਉਣਾ ਤਾਂ ਪਾਰਕਿੰਗ ਲਾਉਣ ਦੀ ਸੋਚਿਓ ਵੀ ਨਾ। ਇੱਥੇ ਪਾਰਕਿੰਗਾਂ ਬਣੀਆਂ ਹੋਈਆਂ ਨੇ, ਪਰ ਉਹਨਾਂ ਦਾ ਸਾਨੂੰ ਭੇਤ ਨਹੀਂ ਹੈਗਾ, ਕਿਉਂਕਿ ਉੱਥੇ ਤੁਸੀਂ ਆਪਣੇ ਇੱਕ ਐਪ ਡਾਊਨਲੋਡ ਕਰਨੀ ਪੈਂਦੀ ਹੈ ਜੋ New York ਦੀ ਸਿਟੀ ਦਾ ਕੋਈ ਇੱਕ ਸਪੈਸ਼ਲ ਐਪ ਆ ਪਾਰਕਿੰਗ ਵਾਸਤੇ, ਅਤੇ ਤੁਸੀਂ ਉਹਨੂੰ ਉੱਥੇ ਅਕਾਊਂਟ ਬਣਾ ਕੇ ਸਿਰਫ ਉਹਨੂੰ ਹੀ ਯੂਜ਼ ਕਰ ਸਕਦੇ ਹੋ। ਅਦਰਵਾਈਜ਼ ਕੋਈ ਪਾਰਕਿੰਗ ਦਾ ਇੱਥੇ ਇੰਨਾ ਪ੍ਰਬੰਧ ਨਹੀਂ ਹੈਗਾ। ਪ੍ਰਾਈਵੇਟ ਪਾਰਕਿੰਗਾਂ ਹੈ ਨੇ ਇੱਥੇ ਕਾਫੀ, ਤਾਂ ਉਹਨਾਂ ਦਾ ਜੋ ਘੰਟੇ ਦਾ ਰੇਟ ਆ $30, $35 ਜਾਂ ਹੋਰ ਜ਼ਿਆਦਾ ਲੰਬੇ ਟਾਈਮ ਵਾਸਤੇ ਕਰਨੀ ਹੈ ਤਾਂ 70-80 ਡਾਲਰ ਦੇ ਆਸ-ਪਾਸ ਵੀ ਇੱਥੇ ਕਾਰ ਪਾਰਕਿੰਗ ਹੈ। ਲਓ ਜੀ, ਦੇਖ ਲਓ Time Square New York ਦਾ। ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ ਤੁਸੀਂ Time Square New York Manhattan ਦੇ ਵਿੱਚ ਬਹੁਤ ਜ਼ਿਆਦਾ ਰਸ਼ ਤੇ ਬਹੁਤ ਹੀ ਜ਼ਿਆਦਾ ਰਸ਼, ਪਰ ਵਿਊ ਬਹੁਤ ਸੋਹਣਾ ਦੇਖੋ। ਬਹੁਤ ਹੀ ਸ਼ਾਨਦਾਰ ਸਕਰੀਨਾਂ ਲੱਗੀਆਂ ਨੇ ਇੱਥੇ, ਆ ਦੇਖੋ ਰਸ਼ ਹੀ ਰਸ਼।
ਉਹ
ਸੱਚੀ ਟੋਕੀਓ ਵਰਗਾ ਲੱਗਦਾ ਪਿਆ।
ਟੋਕੀਓ ਵਰਗਾ ਲੱਗਦਾ ਪਿਆ ਨਾ।
ਹਾਂ।
ਹੂੰ।
ਇਹ ਦੇਖੋ ਜੀ ਸਾਹਮਣੇ ਬਿਲਡਿੰਗ, ਕਿਆ ਸ਼ਾਨਦਾਰ ਬਿਲਡਿੰਗ, ਔਰ ਪੂਰੀ ਬਿਲਡਿੰਗ ਦੀਆਂ ਜੋ ਲਾਈਟਿੰਗ ਨੇ ਉਹ ਚੇਂਜ ਹੋ ਰਹੀਆਂ ਨੇ, ਗ੍ਰੀਨ, ਵਾਈਟ, ਜੋ ਵੀ ਇਹਨਾਂ ਦੇ ਵਿੱਚ ਕਲਰ, ਰੈੱਡ। ਬਹੁਤ ਸ਼ਾਨਦਾਰ ਲੱਗ ਰਹੀ ਹੈ ਇਸ ਟਾਈਮ ਬਿਲਡਿੰਗ। ਵਾਹ, ਕਿਆ ਬਾਤ ਹੈ। ਲਓ ਜੀ, ਤਕਰੀਬਨ ਲਾਈਟਿੰਗ ਸਾਰੇ ਪਾਸੇ ਹੋ ਚੁੱਕੀ ਹੈ ਹੁਣ। ਸ਼ਾਮ ਦਾ ਜੋ ਮਾਹੌਲ ਹੈ ਤੇ ਜਗਮਗ ਪੂਰੀ ਹੋਣੀ ਸ਼ੁਰੂ ਹੋ ਚੁੱਕੀ ਹੈ। ਤੇ ਬਾਕੀ ਇਹ ਬਿਲਡਿੰਗਾਂ ਦੇਖੋ ਤੁਸੀਂ ਦੋ, ਕਿਆ ਬਾਤ ਹੈ, ਵਾਹ। ਔਰ ਇੱਕ ਇਹਦੇ ਨਾਲ ਦੀਆਂ ਇੱਥੇ ਸ਼ਾਪਸ ਬਹੁਤ ਜ਼ਿਆਦਾ ਬਣੀਆਂ ਹੋਈਆਂ ਨੇ NYC ਦੀਆਂ। ਇੱਥੇ ਤੁਸੀਂ ਕੈਪਸ, ਟੀ-ਸ਼ਰਟ ਜਾਂ ਹੋਰ ਕਈ ਤਰ੍ਹਾਂ ਦੇ ਗਿਫਟ ਸੈੱਟ ਤੁਸੀਂ ਲੈ ਸਕਦੇ ਹੋ। ਕਿਸੇ ਵਾਸਤੇ ਕੋਈ ਗਿਫਟ ਲੈਣਾ ਹੋਵੇ ਤਾਂ ਇੱਦਾਂ ਦੀ ਸ਼ਾਪ ਕਾਫੀ ਬਣੀਆਂ ਹੋਈਆਂ ਨੇ ਇੱਥੇ।
ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ ਤੁਸੀਂ Time Square New York. ਬਾਈ, ਕਿਆ ਰੌਣਕ ਹੈ ਇੱਥੇ। ਔਰ ਸਿਟੀ ਟੂਰ ਵੀ ਹੁੰਦਾ ਬੱਸ ਦਾ। ਇਹ ਦੇਖੋ, ਮੇਰੇ ਪਿੱਛੇ ਜਾ ਰਹੀ ਬੱਸ। ਵੈਸੇ ਆ ਬੱਸ ਦਾ ਟੂਰ ਲੈ ਲੈਣਾ ਚਾਹੀਦਾ, ਬਹੁਤ ਵਧੀਆ ਹੈ, ਕਿਉਂਕਿ ਗੱਡੀਆਂ ਦੇ ਵਿੱਚ ਪਾਰਕਿੰਗ ਨਹੀਂ ਮਿਲਦੀ ਹੈ। ਮੈਂ ਵੀ ਗੱਡੀ ਦੇਖੋ ਰੋਡ ਤੇ ਲਾ ਕੇ ਖੜ੍ਹੇ ਹਾਂ ਇਸ ਟਾਈਮ ਔਰ ਬੱਸਾਂ ਵਾਲੇ ਮਾਰ ਰਹੇ ਨੇ ਹੋਰਨ।
ਲਓ ਜੀ, ਇਹ ਸੀਗਾ ਨਜ਼ਾਰਾ Time Square ਦਾ, New York ਮੈਨਹੈਟਨ ਸਿਟੀ ਦਾ। ਤੇ ਆਪਣਾ ਸਫ਼ਰ ਹੁਣ ਜਾਰੀ ਰਹੇਗਾ ਅੱਗੇ ਵੱਲ ਨੂੰ, ਨਿਊ ਜਰਸੀ ਵਾਲੀ ਸਾਈਡ ਨੂੰ। ਤਾਂ ਆਪਾਂ ਕੋਸ਼ਿਸ਼ ਕਰਾਂਗੇ ਜੋ ਕਿ ਰਾਤ ਦਾ ਵਿਊ ਹੈ New jersey ਦਾ, ਉਹਨੂੰ ਥੋੜ੍ਹਾ ਜਿਹਾ ਕੈਪਚਰ ਕਰਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਰੁਕਾਂਗੇ ਕਿਸੇ ਹੋਟਲ ਦੇ ਵਿੱਚ, ਕਿਉਂਕਿ ਅੱਜ ਸਾਰੇ ਦਿਨ ਦੇ ਸਫ਼ਰ ਤੋਂ, ਤੁਰਨ ਫਿਰਨ ਤੋਂ ਬਹੁਤ ਜ਼ਿਆਦਾ ਥਕਾਵਟ ਹੋ ਚੁੱਕੀ ਹੈ।
Stay to the right to Lincoln Tunnel, New Jersey. In 2.8 kilometers.
ਤੇ ਬਿਹਤਰ ਇਹੀ ਕਿ ਸਫ਼ਰ ਨੂੰ ਅੱਗੇ ਜਾਰੀ ਕਰਨ ਦੀ ਬਜਾਏ ਆਪਾਂ ਥੋੜ੍ਹਾ ਜਿਹਾ ਸਫ਼ਰ ਕਰਕੇ
Continue on State Route 495 to I-95, State Route 3, U.
Leaving the turnpike.
Sorry?
Leaving the New Jersey Turnpike.
Ah, okay. Okay, thank you very much. Bye. ਲਓ ਜੀ, 2 ਘੰਟੇ ਦੀ ਡਰਾਈਵ ਕਰਨ ਤੋਂ ਬਾਅਦ ਪਹੁੰਚੇ ਅਸੀਂ ਇੱਕ ਪੀਜ਼ਾ ਹੱਟ ਤੇ। ਪੀਜ਼ਾ ਹੱਟ, ਟਾਕੋ ਬੈਲ। ਭੁੱਖ ਬੜੀ ਲੱਗੀ ਔਰ ਟੈਂਕ ਫਿਰ ਫੁੱਲ ਕਰਨਾ ਪਿਆ ਦੁਬਾਰਾ, ਕਿਉਂਕਿ ਪਿੱਛੇ ਟੈਂਕ ਫੁੱਲ ਨਹੀਂ ਸੀ ਕੀਤਾ ਹੈਗਾ। ਚਲੋ ਦੇਖਦੇ ਹਾਂ ਕੀ ਮਿਲਦਾ ਅੰਦਰ। Everything is closed. Pizza Hut we close, Taco Bell we close. ਇਹ ਕਰ ਦਿੰਦੇ ਨੇ ਜੀ ਟਾਈਮ ਨਾਲ ਹੀ ਕਲੋਜ਼ ਸਾਰਾ ਕੁਝ।
10 ਵੱਜ ਕੇ 21 ਮਿੰਟ ਹੋਏ ਨੇ ਔਰ ਕਲੋਜ਼ ਕਰਤਾ ਇਹਨਾਂ ਨੇ। ਕੋਈ ਨਹੀਂ, ਉਹ ਮੈਕਡੋਨਲਡ ਹੈਗਾ ਸਾਹਮਣੇ, ਉੱਧਰ ਚੱਲਦੇ ਹਾਂ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ, ਨਮਸਤੇ ਸਾਰਿਆਂ ਨੂੰ। ਮੈਂ ਇਸ ਟਾਈਮ ਪੈਂਸਿਲਵੇਨੀਆ ਦਾ ਇੱਕ ਸ਼ਹਿਰ ਹੈ, ਵਿਲਕਸ ਬੇਅਰ ਕਰਕੇ ਨਾਮ ਹੈ ਇਹਦਾ। ਅਸੀਂ ਰਾਤੀ New York ਤੋਂ ਤੇ ਇੱਥੇ ਆ ਕੇ ਅਸੀਂ ਸਟੇ ਕੀਤਾ ਸੀ। ਕੱਲ੍ਹ ਪੂਰਾ ਦਿਨ ਆਪਣਾ New York ਸਿਟੀ ਦੇ ਵਿੱਚ ਲਗਾਇਆ ਤੇ ਅਸੀਂ World Trade Center, Statue of Liberty ਤੇ Time Square, ਇਹਨਾਂ ਤਿੰਨ ਚਾਰ ਚੀਜ਼ਾਂ ਨੂੰ ਐਕਸਪਲੋਰ ਕੀਤਾ, ਪੂਰੇ ਸਿਟੀ ਨੂੰ। ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਪਹਿਲੀ ਵਾਰੀ ਅਸੀਂ ਇੰਨਾ ਖੁੱਲ੍ਹੇ ਟਾਈਮ ਦੇ ਵਿੱਚ ਪੂਰੇ ਦਿਨ ਦੇ ਵਿੱਚ ਇਹਨੂੰ ਐਕਸਪਲੋਰ ਕੀਤਾ। ਤਾਂ ਥਕਾਵਟ ਇੰਨੀ ਕੁ ਜ਼ਿਆਦਾ ਹੋ ਗਈ ਸੀ ਕਿਉਂਕਿ ਕਾਫੀ ਚੱਲਣਾ ਪਿਆ ਸਾਨੂੰ, ਤੇ ਸ਼ਕਲ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਕਿੰਨੀ ਕੁ ਥਕਾਵਟ ਹੋ ਗਈ ਹੋਏਗੀ। ਸੋ ਹੁਣ ਵੱਜੇ ਨੇ ਇੱਥੇ ਸਵੇਰ ਦੇ 10 ਔਰ ਇੱਥੋਂ ਦੀ ਅਸੀਂ ਜਾਵਾਂਗੇ ਹੁਣ ਫਿਰ ਦੁਬਾਰਾ New York ਸਟੇਟ 'ਚ। ਇਸ ਟਾਈਮ ਇੱਥੇ ਦਾ ਮਾਹੌਲ ਬਹੁਤ ਵਧੀਆ, ਗਰਮੀ ਹੈਗੀ, ਤਕਰੀਬਨ 30-35 ਡਿਗਰੀ ਟੈਂਪਰੇਚਰ ਤੇ ਹੋ ਵੀ ਗਿਆ ਇਸ ਟਾਈਮ ਸਵੇਰੇ ਸਵੇਰੇ। ਔਰ ਬਾਅਦ ਚ ਦੇਖਦੇ ਹਾਂ ਕਿੱਦਾਂ ਦਾ ਅੱਜ ਦਿਨ ਰਹਿੰਦਾ। ਸੋ ਅੱਜ ਦਾ ਜਿਹੜਾ ਸਫ਼ਰ ਹੈ ਉਹ ਹੈਗਾ ਬਿੰਗਮਟਨ। ਬਿੰਗਮਟਨ ਇੱਕ ਸਿਟੀ ਹੈਗੀ ਆਪਣਾ New York ਦੀ ਤੇ ਵੀ New York 'ਚ ਪੈਂਦਾ। ਉਹ ਵੀ ਬਹੁਤ ਸ਼ਾਨਦਾਰ ਇਲਾਕਾ ਬਿਲਕੁਲ। ਜਦੋਂ ਆਪਾਂ ਪੈਂਸਿਲਵੇਨੀਆ ਤੋਂ ਜਾਈਏ ਨਿਆਗਰਾ ਫਾਲ ਵਾਲੀ ਸਾਈਡ ਨੂੰ ਤਾਂ ਇਹ ਰਸਤੇ ਦੇ ਵਿੱਚ ਹੀ ਆਉਂਦਾ। ਨਹਾ ਧੋ ਕੇ ਹੁੰਦੇ ਹਾਂ ਤਿਆਰ ਤੇ ਫਿਰ ਚੱਲਦੇ ਹਾਂ ਬਿੰਗਮਟਨ ਵਾਲੇ ਪਾਸੇ। ਸੋ ਜੀ, ਇਹ ਜਿੰਨੇ ਵੀ ਹੋਟਲ ਨੇ ਇਦਾਂ ਦੇ ਬਣੇ ਹੋਏ, ਮੋਟਲ ਜਾਂ ਜੋ ਵੀ ਕਹਿ ਸਕਦੇ ਉਹਨਾਂ ਨੂੰ, ਤੇ ਇਹ ਸਾਰੇ ਆਪਣੇ ਗੁਜਰਾਤੀਆਂ ਨੇ ਬਣਾਏ ਹੋਏ ਨੇ ਇੱਥੇ। ਤੇ ਕਾਫੀ ਜਿੱਥੇ ਜਿੱਥੇ ਵੀ ਅਸੀਂ ਰੁਕੇ ਹਾਂ ਹੋਟਲਾਂ ਦੇ ਵਿੱਚ ਜਾਂ ਹੋਰ ਵੱਡੇ ਰੈਸਟੋਰੈਂਟ ਨੇ, ਤਾਂ ਸਾਰੇ ਉਹ ਗੁਜਰਾਤੀ ਬਾਈਆਂ ਨੇ ਬਣਾਏ ਨੇ ਇਦਾਂ ਦੇ। ਤੇ ਬਹੁਤ ਵਧੀਆ ਗੱਲ ਹੈ ਵੀ ਐਡੇ ਐਡੇ ਬਿਜ਼ਨਸ ਵੀ ਇਹਨਾਂ ਨੇ ਕੀਤੇ USA ਦੇ ਵਿੱਚ, ਕਿਉਂਕਿ ਮੈਂ ਸਵੇਰੇ ਦੇਖਿਆ ਸੀ ਉਹ ਆਪ ਹੀ ਲੱਗੇ ਸੀ ਇੱਥੇ, ਨਾਲ ਕੰਮ ਵੀ ਕਰ ਰਹੇ ਨੇ।
Turn left on Clubhouse Road.
ਲੋ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਬਿੰਗਮਟਨ ਦੇ ਵਿੱਚ।
ਕੈਮਰਾ ਤੇ ਓਪਨ ਹੀ ਹੁੰਦਾ ਹਮੇਸ਼ਾ, ਕਿ ਪਿੱਛੋਂ ਬੰਦ ਚ ਵੀ ਕੈਮਰਾ ਚੱਲਦਾ ਰਹਿੰਦਾ?
ਸੋ ਅੱਜ ਦਾ ਦਿਨ ਆਪਾਂ ਕਰਾਂਗੇ ਇੱਥੇ ਰੈਸਟ ਤੇ ਪੂਰੀ ਰਾਤ ਵੀ ਰੈਸਟ, ਔਰ ਫਿਰ ਕੱਲ੍ਹ ਨੂੰ ਕਰਾਂਗੇ ਆਪਾਂ ਇੱਕ ਨਵੇਂ ਦਿਨ ਔਰ ਨਵੇਂ ਵਲੌਗ ਦੀ ਸਟਾਰਟਿੰਗ।
You've arrived at your destination.
ਜੇ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਤਾਂ ਕਮੈਂਟ ਔਰ ਸ਼ੇਅਰ ਕਰਨਾ ਨਾ ਭੁੱਲਿਓ ਜੇ, ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਤੁਹਾਨੂੰ ਨਵੇਂ ਅਪਡੇਟ ਮਿਲਦੇ ਰਹਿੰਦੇ ਨੇ। ਸੋ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।